ਉੱਚਾ ਜਨਮ ਮਨੁੱਖ ਦਾ ਤੂੰ ਪਾਇਆ,
ਉੱਚਾ ਜਨਮ ਮਨੁੱਖ ਦਾ ਤੂੰ ਪਾਇਆ, ਉੱਚਾ ਜਨਮ ਮਨੁੱਖ ਦਾ ਤੂੰ ਪਾਇਆ।
ਏ ਐਵੇਂ ਐਬਾਂ ਤੇ ਵਕਾਰਾਂ ਚ ਗਵਾਇਆ ਈ, ਐਵੇਂ ਐਬਾਂ ਤੇ ਗਵਾਰਾਂ ਚ ਵਕਾਇਆ ਈ,
ਐਵੇਂ ਐਬਾਂ ਤੇ ਵਕਾਰਾਂ ਚ ਗਵਾਇਆ ਈ, ਐਵੇਂ ਐਬਾਂ ਤੇ ਵਕਾਰਾਂ ਚ ਗਵਾਇਆ ਈ।
ਇੱਕ ਰੱਬ ਦੀ ਇਬਾਦਤ ਵਸਾਰ ਕੇ ਤੇ, ਇੱਕ ਰੱਬ ਦੀ ਇਬਾਦਤ ਵਸਾਰ ਕੇ ਤੇ,
ਇੱਕ ਰੱਬ ਦੀ ਇਬਾਦਤ ਵਸਾਰ ਕੇ ਤੇ, ਇੱਕ ਰੱਬ ਦੀ ਇਬਾਦਤ ਵਸਾਰ ਕੇ ਤੇ।
ਸਾਰੀ ਜ਼ਿੰਦਗੀ ਨੂੰ ਸੁੱਤਿਆਂ ਗੁਜ਼ਾਰ ਕੇ ਤੇ, ਸਾਰੀ ਜ਼ਿੰਦਗੀ ਨੂੰ ਸੁੱਤਿਆਂ ਗੁਜ਼ਾਰ ਕੇ ਤੇ,
ਸਾਰੀ ਜ਼ਿੰਦਗੀ ਨੂੰ ਸੁੱਤਿਆਂ ਗੁਜ਼ਾਰ ਕੇ ਤੇ, ਸਾਰੀ ਜ਼ਿੰਦਗੀ ਨੂੰ ਸੁੱਤਿਆਂ ਗੁਜ਼ਾਰ ਕੇ ਤੇ।
ਹੀਰੇ ਲਾਲ ਪੰਨੇ ਸਾਰੇ ਸੁੱਟ ਛੱਡੇ, ਹੀਰੇ ਲਾਲ ਪੰਨੇ ਸਾਰੇ ਸੁੱਟ ਛੱਡੇ,
ਹੀਰੇ ਲਾਲ ਪੰਨੇ ਸਾਰੇ ਸੁੱਟ ਛੱਡੇ, ਹੀਰੇ ਲਾਲ ਪੰਨੇ ਸਾਰੇ ਸੁੱਟ ਛੱਡੇ।
ਇਹ ਕੋਲੇ ਕੌਡੀਆਂ ਦੇ ਲੱਦ ਲਹੇ ਗੱਡੇ ਤੋਂ, ਕੋਲੇ ਕੌਡੀਆਂ ਦੇ ਲੱਦ ਲਹੇ ਗੱਡੇ ਤੋਂ,
ਕੋਲੇ ਲਾਡੀਆਂ ਦੇ ਲੱਦ ਲਏ ਗੱਡੇ ਤੋਂ, ਕੋਲੇ ਕੌਡੀਆਂ ਦੇ ਲੱਦ ਲਏ ਗੱਡੇ ਤੋਂ।
ਇਹ ਖੋਟੇ ਖਰੇ ਦੀ ਪਛਾਣ ਭੁੱਲ ਬੈਠਾ ਏ, ਖੋਟੇ ਖਰੇ ਦੀ ਪਛਾਣ ਤੂੰ ਭੁੱਲ ਬੈਠਾ ਏ,
ਖੋਟੇ ਖਰੇ ਦੀ ਪਛਾਣ ਤੂੰ ਭੁੱਲ ਬੈਠਾ ਏ, ਖੋਟੇ ਖਰੇ ਦੀ ਪਛਾਣ ਤੂੰ ਭੁੱਲ ਬੈਠਾ ਏ।
ਇਹ ਗੁਰੂਆਂ ਦੇ ਫਰਮਾਨ ਤੂੰ ਭੁੱਲ ਬੈਠਾ ਏ, ਗੁਰੂਆਂ ਦੇ ਫਰਮਾਨ ਤੂੰ ਭੁੱਲ ਬੈਠਾ ਏ,
ਇਹ ਗੁਰੂਆਂ ਦੇ ਫਰਮਾਨ ਤੂੰ ਭੁੱਲ ਬੈਠਾ ਏ, ਇਹ ਗੁਰੂਆਂ ਦੇ ਫਰਮਾਨ ਤੂੰ ਭੁੱਲ ਬੈਠਾ ਏ।
ਇਹ ਘਰ ਤੇਰਾ ਹੈ ਵਕਾਰਾ ਅੱਜ ਲੁੱਟਿਆ, ਘਰ ਤੇਰਾ ਹੈ ਵਕਾਰਾ ਅੱਜ ਲੁੱਟਿਆ,
ਘਰ ਤੇਰਾ ਹੈ ਵਕਾਰਾ ਅੱਜ ਲੁੱਟਿਆ, ਘਰ ਤੇਰਾ ਹੈ ਵਕਾਰਾ ਅੱਜ ਲੁੱਟਿਆ।
ਇਹ ਤੇਰਾ ਅੰਦਰ ਪਲੀਤ ਕਰ ਸੁੱਟਿਆ, ਤੇਰਾ ਅੰਦਰ ਪਲੀਤ ਕਰ ਸੁੱਟਿਆ,
ਤੇਰਾ ਅੰਦਰ ਪਲੀਤ ਕਰ ਸੁੱਟਿਆ, ਤੇਰਾ ਅੰਦਰ ਪਲੀਤ ਕਰ ਸੁੱਟਿਆ।
ਇਹ ਚੋਰਾਂ ਪੰਜਾਂ ਕੋਲੋਂ ਰਾਖੀ ਕਰ ਖੇਤ ਦੀ, ਚੋਰਾਂ ਪੰਜਾਂ ਕੋਲੋਂ ਰਾਖੀ ਕਰ ਖੇਤ ਦੀ,
ਚੋਰਾਂ ਪੰਜਾਂ ਕੋਲੋਂ ਰਾਖੀ ਕਰ ਖੇਤ ਦੀ, ਚੋਰਾਂ ਪੰਜਾਂ ਕੋਲੋਂ ਰਾਖੀ ਕਰ ਖੇਤ ਦੀ।
ਇਹ ਛੱਡ ਕੰਧ ਤੂੰ ਉਸਾਰੀ ਜਿਹੜੀ ਰੇਤ ਦੀ, ਛੱਡ ਕੰਧ ਤੂੰ ਉਸਾਰੀ ਜਿਹੜੀ ਰੇਤ ਦੀ,
ਛੱਡ ਕੰਧ ਨੂੰ ਉਸਾਰੀ ਜਿਹੜੀ ਰੇਤ ਦੀ, ਛੱਡ ਕੰਧ ਨੂੰ ਉਸਾਰੀ ਜਿਹੜੀ ਰੇਤ ਦੀ।
ਇਹ ਜਰ ਆਈ ਹਾਰ ਜੋਬਨਾਂ ਨੇ ਜਾਣਾ ਈ, ਜਰ ਆਈ ਹਾਰ ਜੋਬਨਾਂ ਨੇ ਜਾਣਾ ਈ।
ਜੜ ਆਈ ਹਾਰ ਜੋਬਨਾਂ ਨੇ ਜਾਣਾ ਈ, ਜੜ ਆਈ ਹਾਰ ਜੋਬਨਾਂ ਨੇ ਜਾਣਾ ਈ।
ਇਹ ਚੋਰਿਆਂ ਨੇ ਤੈਨੂੰ ਵੱਢ ਵੱਢ ਖਾਣਾ ਈ, ਚੋਰਿਆਂ ਨੇ ਤੈਨੂੰ ਵੱਢ ਵੱਢ ਖਾਣਾ ਈ।
ਇਹ ਚੋਰਿਆਂ ਨੇ ਵੱਢ ਤੈਨੂੰ ਵੱਢ ਵੱਢ ਖਾਣਾ ਈ, ਇਹ ਚੋਰਿਆਂ ਨੇ ਤੈਨੂੰ ਵੱਢ ਵੱਢ ਖਾਣਾ ਈ।
ਇਹ ਤੈਨੂੰ ਪਿੰਜਣਾ ਫਿਕਰਾਂ ਪਛਤਾਵਿਆਂ, ਇਹ ਤੈਨੂੰ ਪਿੰਜਣਾ ਏ ਫਿਕਰਾਂ ਪਛਤਾਵਿਆਂ।
ਤੈਨੂੰ ਪਿੰਜਣਾ ਏ ਫਿਕਰਾਂ ਪਛਤਾਵਿਆਂ, ਤੈਨੂੰ ਪਿੰਜਣਾ ਏ ਫਿਕਰਾਂ ਪਛਤਾਵਿਆਂ।
ਇਹ ਟੁੱਟ ਜਾਣਾ ਉਦੋਂ ਸਾਰੇ ਤੇਰੇ ਦਾਵਿਆਂ, ਟੁੱਟ ਜਾਣਾ ਉਦੋਂ ਸਾਰੇ ਤੇਰੇ ਦਾਵਿਆਂ।
ਟੁੱਟ ਜਾਣਾ ਉਦੋਂ ਸਾਰੇ ਤੇਰੇ ਦਾਵਿਆਂ, ਟੁੱਟ ਜਾਣਾ ਉਦੋਂ ਸਾਰੇ ਤੇਰੇ ਦਾਵਿਆਂ।
ਇਹ ਤੇਰੀ ਠਾਰ ਤੇ ਟਿਕਾਣਾ ਕੋਈ ਹੋਰੇ, ਤੇਰੀ ਠਾਰ ਤੇ ਟਿਕਾਣਾ ਕੋਈ ਹੋਰੇ।
ਤੇਰੀ ਠਾਰ ਤੇ ਟਿਕਾਣਾ ਕੋਈ ਹੋਰੇ, ਤੇਰੀ ਠਾਰ ਤੇ ਟਿਕਾਣਾ ਕੋਈ ਹੋਰੇ।
ਇਹ ਡਿੱਠਾ ਸਾਧੂਆਂ ਨੇ ਡਾਢੇ ਹੱਥ ਜੋਰੇ, ਡਿੱਠਾ ਸਾਧੂਆਂ ਨੇ ਡਾਢੇ ਹੱਥ ਡੋਰੇ।
ਡਿੱਠਾ ਸਾਧੂਆਂ ਨੇ ਡਾਢੇ ਹੱਥ ਜੋਰੇ, ਡਿੱਠਾ ਸਾਧੂਆਂ ਨੇ ਡਾਢੇ ਹੱਥ ਜੋਰੇ।
ਟਲ ਜਾਣਾ ਇਸ ਬਿਰਖਾਂ ਦੀ ਛਾਇਆ ਨੇ, ਟਲ ਜਾਣਾ ਇਸ ਬਿਰਖਾਂ ਦੀ ਛਾਇਆ ਨੇ।
ਟਲ ਜਾਣਾ ਇਸ ਬਿਰਥਾ ਦੀ ਛਾਇਆ ਨੇ, ਟਲ ਜਾਣਾ ਇਸ ਬਿਰਥਾ ਦੀ ਛਾਇਆ ਨੇ।
ਇਹ ਗੁਣ ਗਾਲ ਦੇਣੇ ਵੇਖੀ ਤੇਰੇ ਮਾਇਆ ਨੇ, ਗੁਣ ਗਾਲ ਦੇਣੇ ਵੇਖੀ ਤੇਰੇ ਮਾਇਆ ਨੇ।
ਗੁਣ ਗਾਲ ਦੇਣੇ ਵੇਖੀ ਤੇਰੇ ਮਾਇਆ ਨੇ, ਗੁਣ ਗਾਲ ਦੇਣੇ ਵੇਖੀ ਤੇਰੇ ਮਾਇਆ ਨੇ।
ਇਹ ਥੱਕ ਜਾਵੇਂਗਾ ਤੂੰ ਥਿਰਤਾ ਨੂੰ ਲੋੜੇਗਾ, ਥੱਕ ਜਾਵੇਂਗਾ ਤੂੰ ਥਿਰਤਾ ਨੂੰ ਲੋੜੇਗਾ।
ਥੱਕ ਜਾਵੇਂਗਾ ਤੂੰ ਤੇਰੇ ਨੂੰ ਲੋੜੇਗਾ, ਥੱਕ ਜਾਵੇਂਗਾ ਤੂੰ ਤੇਰੇ ਨੂੰ ਲੋੜੇਗਾ।
ਇਹ ਦਿਲ ਦੁਨੀ ਵੱਲੋਂ ਫੇਰ ਕਿੱਦਾਂ ਮੋੜੇਗਾ, ਦਿਲ ਦੁਨੀ ਵੱਲੋਂ ਕਿੱਦਾਂ ਫੇਰ ਮੋੜੇਗਾ।
ਦਿਨ ਦੁਨੀ ਵੱਲੋਂ ਫੇਰ ਕਿੱਦਾਂ ਮੋੜੇਗਾ, ਦਿਨ ਦੁਨੀ ਵੱਲੋਂ ਫੇਰ ਕਿੱਦਾਂ ਮੋੜੇਗਾ।
ਇਹ ਧਾਰ ਦਿਲ ਵਿੱਚ ਧਰਮ ਕਮਾਉਣਾ ਮੈਂ, ਧਾਰ ਦਿਲ ਵਿੱਚ ਧਰਮ ਕਮਾਉਣਾ ਮੈਂ।
ਧਾਰ ਦਿਲ ਵਿੱਚ ਧਰਮ ਕਮਾਉਣਾ ਮੈਂ, ਧਾਰ ਦਿਲ ਵਿੱਚ ਧਰਮ ਕਮਾਉਣਾ ਮੈਂ।
ਇਹ ਨੀਤ ਸਾਫ਼ ਨਾਲ ਜੱਗ ਵਿੱਚ ਜਿਉਣਾ ਮੈਂ, ਨੀਤ ਸਾਫ਼ ਨਾਲ ਜੱਗ ਵਿੱਚ ਜਿਉਣਾ ਮੈਂ।
ਨੀਤ ਸਾਫ਼ ਨਾਲ ਦਿਲ ਵਿੱਚ ਜਿਉਣਾ ਮੈਂ, ਨੀਤ ਸਾਫ਼ ਨਾਲ ਜੱਗ ਵਿੱਚ ਜਿਉਣਾ ਮੈਂ।
ਇਹ ਪੱਤ ਲੈ ਕੇ ਇਥੋਂ ਪ੍ਰਭੂ ਕੋਲ ਜਾਣਾ ਮੈਂ, ਪੱਤ ਲੈ ਕੇ ਇਥੋਂ ਪ੍ਰਭੂ ਕੋਲ ਜਾਣਾ ਮੈਂ।
ਪੱਤ ਲੈ ਕੇ ਇਥੋਂ ਪ੍ਰਭੂ ਕੋਲ ਜਾਣਾ ਮੈਂ, ਪੱਤ ਲੈ ਕੇ ਇਥੋਂ ਪ੍ਰਭੂ ਕੋਲ ਜਾਣਾ ਮੈਂ।
ਇਹ ਫਸ ਔਗਣਾ ਚ ਧੋਖਾ ਨਹੀਂ ਖਾਣਾ ਮੈਂ, ਫਸ ਔਗਣਾ ਚ ਧੋਖਾ ਨਹੀਂ ਖਾਣਾ ਮੈਂ।
ਫਸ ਔਗਣਾ ਚ ਧੋਖਾ ਨਹੀਂ ਖਾਣਾ ਮੈਂ, ਫਸ ਔਗਣਾ ਚ ਧੋਖਾ ਨਹੀਂ ਖਾਣਾ ਮੈਂ।
ਪੱਤ ਲੈ ਕੇ ਇਥੋਂ ਪ੍ਰਭੂ ਕੋਲ ਜਾਣਾ ਮੈਂ, ਪੱਤ ਲੈ ਕੇ ਇਥੋਂ ਪ੍ਰਭੂ ਕੋਲ ਜਾਣਾ ਮੈਂ।
ਪੱਤ ਲੈ ਕੇ ਇਥੋਂ ਪ੍ਰਭੂ ਕੋਲ ਜਾਣਾ ਮੈਂ, ਪੱਤ ਲੈ ਕੇ ਇਥੋਂ ਪ੍ਰਭੂ ਕੋਲ ਜਾਣਾ ਮੈਂ।
ਇਹ ਬਿਨਾਂ ਬੰਦਗੀ ਦੇ ਬੀਤੇ ਇੱਕ ਪਲ ਨਾ, ਬਿਨਾਂ ਬੰਦਗੀ ਦੇ ਬੀਤੇ ਇੱਕ ਪਲ ਨਾ।
ਬਿਨਾਂ ਬੰਦਗੀ ਦੇ ਬੀਤੇ ਇੱਕ ਪਲ ਨਾ, ਬਿਨਾਂ ਬੰਦਗੀ ਦੇ ਬੀਤੇ ਇੱਕ ਪਲ ਨਾ।
ਇਹ ਭਰਾਂ ਪੇਟ ਪਰ ਕਰਾਂ ਵੱਲ ਛਲਨਾ, ਭਰਾਂ ਪੇਟ ਪਰ ਕਰਾਂ ਵੱਲ ਛਲਨਾ।
ਭਰਾਂ ਪੇਟ ਪਰ ਕਰਾਂ ਵੱਲ ਛਲਨਾ, ਭਰਾਂ ਪੇਟ ਪਰ ਕਰਾਂ ਵੱਲ ਛਲਨਾ।
ਮਹਿਮਾਨ ਹਾਂ ਮੈਂ, ਇਹ ਗੱਲ ਯਾਦ ਰੱਖ ਲਈ, ਮਹਿਮਾਨ ਹਾਂ ਮੈਂ, ਇਹ ਯਾਦ ਰੱਖ ਲਈ।
ਮਹਿਮਾਨ ਹਾਂ ਮੈਂ, ਇਹ ਗੱਲ ਯਾਦ ਰੱਖ ਲਈ, ਮਹਿਮਾਨ ਹਾਂ ਮੈਂ, ਇਹ ਗੱਲ ਯਾਦ ਰੱਖ ਲਈ।
ਇਹ ਰੱਬ ਵੇਖੇ ਜਿਹੜੀ ਉਹ ਲੱਭ ਅੱਖ ਲਈ, ਰੱਬ ਵੇਖੇ ਜਿਹੜੀ ਉਹ ਲੱਭ ਅੱਖ ਲਈ।
ਰੱਬ ਵੇਖੇ ਉਹ ਗੱਲ ਰੱਖ ਵੇਲੀ, ਰੱਬ ਵੇਖੇ ਜਿਹੜੀ ਉਹ ਲੱਭ ਅੱਖ ਲਈ।
ਇਹ ਵੇਖੀ ਐਵੇਂ ਕਿਤੇ ਘੜਾ ਟੁੱਟ ਜੇ ਨਾ, ਵੇਖੀ ਐਵੇਂ ਕਿਤੇ ਨਾ ਘੜਾ ਟੁੱਟ ਜੇ।
ਵੇਖੀ ਐਵੇਂ ਕਿਤੇ ਘੜਾ ਟੁੱਟ ਟੁੱਟ ਜੇ, ਵੇਖੀ ਐਵੇਂ ਕਿਤੇ ਘੜਾ ਨਾ ਟੁੱਟ ਜੇ।
ਇਹ ਰੱਬ ਬਣ ਜਾਣ ਦਾ ਰਟੌਲ ਮੌਕਾ ਛੁੱਟ ਜੇ, ਰੱਬ ਬਣ ਜਾਣ ਦਾ ਰਟੌਲ ਮੌਕਾ ਛੁੱਟ ਜੇ।
ਰੱਬ ਬਣ ਜਾਣ ਦਾ ਰਟੌਲ ਮੌਕਾ ਛੁੱਟ ਜੇ, ਰੱਬ ਬਣ ਜਾਣ ਦਾ ਰਟੌਲ ਮੌਕਾ ਛੁੱਟ ਜੇ।